ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰੀ ਅੱਜ ਦੀ ਵੀਡੀਓ ਉਹਨਾਂ ਲੋਕਾਂ ਲਈ ਹੈ, ਉਹਨਾਂ ਮਰਦ ਜਾਤ ਦੇ ਲੋਕਾਂ ਲਈ ਹੈ, ਜਿਹੜੇ ਪਿਛਲੇ ਕੁਝ ਕੁ ਦਿਨਾਂ ਤੋਂ ਇੱਕ ਕੁੜੀ ਦੇ ਬੋਲੇ ਇੱਕ ਅੱਖਰ ਨੂੰ ਗਲਤ ਸਾਬਿਤ ਕਰਕੇ ਉਹਦੀ ਇੱਜ਼ਤ ਨੂੰ ਸ਼ਰੇਆਮ ਸੋਸ਼ਲ ਮੀਡੀਆ ਤੇ ਟੰਗ ਰਹੇ ਨੇ। ਮੈਂ ਇਹ ਮੰਨਦੀ ਹਾਂ ਕਿ ਉਹਨੇ ਜੋ ਬੋਲਿਆ, ਉਹ ਸ਼ਾਇਦ ਹੋਰ ਸੋਚ ਕੇ ਬੋਲਿਆ ਤੇ ਪੰਜਾਬੀ ਦੀ ਭਾਸ਼ਾ 'ਚ ਉਹਦਾ ਮਤਲਬ ਕੁਝ ਹੋਰ ਨਿਕਲ ਗਿਆ ਤੇ ਬਹੁਤ ਗਲਤ ਨਿਕਲਿਆ। ਮੰਨਦੇ ਹਾਂ ਇਸ ਗੱਲ ਨੂੰ, ਪਰ ਜਿੰਨਾ ਕੋਈ ਤੁਸੀਂ ਸਾਰੇ ਬੰਦੇ ਤੇ ਮੁੰਡੇ ਰਲ ਕੇ ਵੀਡੀਓ ਪਾ ਪਾ ਕੇ ਕਰੀ ਜਾਂਦੇ ਆ, ਕਦੇ ਤੁਸੀਂ ਸੋਚ ਕੇ ਦੇਖਿਆ ਕਿ ਇਹ ਵੀਡੀਓ ਤੁਹਾਡੀਆਂ ਧੀਆਂ, ਭੈਣਾਂ, ਮਾਵਾਂ, ਭਰਜਾਈਆਂ ਸਾਰੀਆਂ ਦੇਖਦੀਆਂ ਹੋਣਗੀਆਂ? ਜਿਸ ਕੁੜੀ ਨੇ ਵੀਡੀਓ 'ਚ ਇਹ ਗੱਲ ਬੋਲੀ, ਦਰਅਸਲ ਉਹ ਬੇਸ਼ਰਮ ਨਹੀਂ ਸੀ, ਕਿਉਂਕਿ ਉਹਨੇ ਜਦੋਂ ਬੋਲਿਆ, ਉਹਦੇ ਦਿਮਾਗ ਦੀ ਸੋਚ ਗੰਦੀ ਨਹੀਂ ਸੀ, ਉਹਨੇ ਇੱਕ ਨਾਰਮਲ ਵੇ 'ਚ ਬੋਲਿਆ। ਪਰ ਬੇਸ਼ਰਮ ਲੋਕ ਤੁਸੀਂ ਆ ਜਿਹੜੇ ਉਹਦੀ ਵੀਡੀਓ ਨੂੰ ਇੰਨਾ ਜ਼ਿਆਦਾ ਵਾਇਰਲ ਕਰਕੇ ਇੱਕ ਧੀ ਭੈਣ ਦੀ ਇੱਜ਼ਤ ਨੂੰ ਇਸ ਤਰ੍ਹਾਂ ਉਛਾਲ ਰਹੇ ਹੋ। ਕੀ ਤੁਹਾਡੇ ਘਰੇ ਧੀਆਂ ਭੈਣਾਂ ਨਹੀਂ? ਕਿ ਤੁਹਾਡੀਆਂ ਧੀਆਂ ਭੈਣਾਂ ਤੋਂ ਪੰਜਾਬੀ 'ਚ ਕਦੇ ਕੁਝ ਗਲਤ ਅੱਖਰ ਨਹੀਂ ਬੋਲਿਆ ਗਿਆ? ਜਾਂ ਕਦੇ ਉਹਨਾਂ ਨੇ ਸਹੀ ਬੋਲਿਆ ਤੇ ਉਹਦਾ ਮਤਲਬ ਗਲਤ ਨਾ ਨਿਕਲਿਆ ਹੋਵੇ? ਕੀ ਕਰ ਰਹੇ ਹੋ ਤੁਸੀਂ? ਆਪਦੀਆਂ ਚਿੱਟੀਆਂ ਦਾੜ੍ਹੀਆਂ ਦੀ ਤੇ ਆਪਣੇ ਗੁਰੂਆਂ ਦੀ ਲਾਜ ਤਾਂ ਰੱਖ ਲਓ। ਜਿਹੜੀਆਂ ਗੱਲਾਂ ਨੂੰ ਉਛਾਲਣਾ, ਉਹਨਾਂ ਨੂੰ ਤੁਸੀਂ ਲੁਕੋ ਰਹੇ ਹੋ ਤੇ ਜਿਨ੍ਹਾਂ ਨੂੰ ਲੁਕਾਉਣਾ, ਉਹਨਾਂ ਨੂੰ ਤੁਸੀਂ ਕਮਲਿਆਂ ਵਾਂਗੂ ਉਛਾਲ ਰਹੇ ਹੋ। ਪੱਗਾਂ ਬੰਨ੍ਹ ਕੇ ਕੋਈ ਗੁਰੂਆਂ ਦਾ ਸਿੰਘ ਨਹੀਂ ਬਣ ਜਾਂਦਾ। ਲੱਖ ਲਾਹਨਤ ਤੁਹਾਡੇ ਵਰਗੇ ਲੋਕਾਂ ਤੇ। ਜੇ ਤੁਹਾਨੂੰ ਥੋੜ੍ਹੀ ਬਹੁਤੀ ਵੀ ਸ਼ਰਮ ਹੋਵੇ ਨਾ, ਤਾਂ ਆਪਦੀ ਪੱਗ ਜਾ ਕੇ ਹਰਮੰਦਰ ਸਾਹਿਬ ਭੇਟ ਕਰ ਆਵੋ ਕਿ ਗੁਰੂ, ਅਸੀਂ ਤੇਰੇ ਸਿੰਘ ਕਹਾਉਣ ਦੇ ਕਾਬਲ ਨਹੀਂ, ਅਸੀਂ ਬਹੁਤ ਡਿੱਗ ਚੁੱਕੇ ਹਾਂ। ਜਿਨ੍ਹਾਂ ਧੀਆਂ ਭੈਣਾਂ ਦੀ ਇੱਜ਼ਤ ਬਚਾਉਣ ਲਈ ਤੁਸੀਂ ਕਹਿੰਦੇ ਸੀ, ਅੱਜ ਅਸੀਂ ਉਹਨਾਂ ਦੀ ਰੋਲ ਰਹੇ ਹਾਂ। ਕੋਈ ਸ਼ਰਮ ਕਰੋ, ਕਰੋੜਾਂ ਲਾਹਨਤਾਂ ਵੀ ਘੱਟ ਨੇ ਤੁਹਾਡੇ ਵਰਗਿਆਂ ਤੇ। ਬਾਬਾ ਨਾਨਕ ਵੀ ਸੋਚਦਾ ਹੋਣਾ ਕਿ ਮੈਂ ਕਿਹੜੇ ਸਿੱਧੇ ਰਾਹ ਪਾਇਆ ਸੀ ਤੇ ਕਿਹੜੇ ਸਿੱਧੇ ਰਾਹ ਪੈ ਗਏ। ਕਿਤੇ ਬੈਠਾ ਸਾਡਾ ਗੁਰੂ ਗੋਬਿੰਦ ਵੀ ਸੋਚਦਾ ਹੋਣਾ ਕਿ ਕਿੰਨ੍ਹਾਂ ਉੱਤਾਂ ਖਾਤਰ ਸਰਬੰਸ ਵਾਰਤਾ। Thank you.